ਲੈ ਵੀ ਵੀਡੀਓ 'ਚ ਦੇਖੇ ਤਾਂ ਬਹੁਤ ਨੇ, ਅੱਜ ਵੀਡੀਓ ਵਾਲਾ ਫਾਰਮੂਲਾ ਅਜਮਾ ਕੇ ਦੇਖਦੇ ਆ। ਸਮਾਨ ਸਾਰਾ ਇਕੱਠਾ ਕਰ ਲਿਆ, ਕੱਲਾ ਤਜਰਬਾ ਹੀ ਕਰਨਾ ਰਹਿ ਗਿਆ। ਚੱਕ ਲੈ ਚੱਕ ਲੈ, ਇਹ ਲੈ ਚੱਲ। ਚੱਕ ਤਾਂ ਲਿਆ ਤੀ ਬਈ, ਘਾਟ ਆ ਕਿਤੇ।
ਹਵਾ ਬੰਨਦੇ ਹੋਰ।
ਚੱਕ ਲੂ ਬਾਈ ਓਏ।
ਭਾਈ ਚੱਕ ਲੈ ਦੀ ਕਹਿੰਦਾ।
ਠੀਕ ਆ ਫਿਰ। ਚੱਲ ਭੈਣ ਦਾ ਯਾਰ, ਉਦੋਂ ਬਾਅਦ ਡੀਜ਼ਲ ਉੱਡ ਜੂ। ਇਧਰੋਂ ਲੈਵਲ ਘਟਣ ਲੱਗ ਗਿਆ ਬਈ ਕਿ ਨਹੀਂ? ਕਾਹਨੂੰ ਯਾਰ, ਮੁੜ ਗਿਆ ਫੇਰ। ਕਿਉਂ ਦੰਦ ਜੇ ਕੱਢਦਾ?
ਹਵਾ ਬਣਦੇ ਯਾਰ, ਹਵਾ ਘੱਟ ਆ। ਉਸ ਤੋਂ ਬਾਅਦ ਡੀਜ਼ਲ ਫੂਕ ਲਾਂਗੇ ਮਸ਼ੀਨ ਦਾ ਸਟਾਰਟ ਕਰਕੇ।
ਇਹ ਤਾਂ ਪਤਾ ਹੀ ਆ। ਬਸ।